ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ। ਫਿਰੋਜ਼ਪੁਰ ਸ੍ਰੀ ਸੋਮੀਆ ਮਿਸਰਾ ਦੀ ਹਦਾਇਤਾਂ ਮੁਤਾਬਕ ਜਿਹੜੇ ਕਿ ਨਸ਼ੇ ਦੇ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ ਰੇਡ ਕੀਤੇ ਗਏ ਕੈਸ਼ ਆਪਰੇਸ਼ਨ ਦੇ ਦੌਰਾਨ, ਉਹਦੇ ਵਿੱਚ ਕੁਝ ਅਸੀਂ ਸ਼ੱਕੀ ਮੋਟਰਸਾਈਕਲ ਜਿਹੜੇ ਬਿਨਾਂ ਨੰਬਰੀ ਉਹ ਲਿਆਂਦੇ ਆ। ਤੇ ਇਹਨਾਂ ਨਸ਼ੇ ਵਾਲਿਆਂ ਨੂੰ ਇਹੋ ਹੀ ਆ ਕਿ ਇਹ ਆਪਣਾ ਕਾਰੋਬਾਰ ਬੰਦ ਕਰ ਦੇਣ, ਇਹਨਾਂ ਨੂੰ ਨਹੀਂ ਤੇ ਕਾਨੂੰਨ ਮੁਤਾਬਕ ਸਖਤੀ ਦੇ ਨਾਲ ਇਹਨਾਂ ਦਾ ਨਜਿੱਠਿਆ ਜਾਊਗਾ ਤੇ ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਊਗੀ।